ਡੇਰਾ ਬਾਬਾ ਨਾਨਕ ਵਿਖੇ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਨਜ਼ਦੀਕੀ ਪਿੰਡ ਪੱਖੋਂਕੇ ਟਾਹਲੀ ਸਾਹਿਬ ਵਿਖੇ ਇੱਕ ਨੌਜਵਾਨ ਦਾ ਕਿਰਚ ਮਾਰ ਕੇ ਕਤਲ ਕਰ ਦਿੱਤਾ। ਕਤਲ ਦਾ ਕਾਰਨ ਪੈਸਿਆਂ ਦੇ ਲੈਣ ਦੇਣ ਕਰਕੇ ਮੰਨਿਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਪਿੰਡ ਵਿੱਚ ਹੀ ਕਿਸੇ ਨਾਲ ਝਗੜਾ ਚੱਲ ਰਿਹਾ ਸੀ। ਮ੍ਰਿਤਕ ਕਾਕੂ ਦੇ ਘਰ ਵਾਲਿਆਂ ਵੱਲੋਂ ਉਸ ਨੂੰ ਡੇਰਾ ਬਾਬਾ ਨਾਨਕ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਕਾਕੂ ਦੇ ਘਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ। ਮੂਲ ਰਾਜ ਪੱਟੀ ਦਿਵਿਆ।
ਮੈਨੂੰ ਨਹੀਂ ਜੇ ਕੋਈ ਵੀ ਪਤਾ ਹੈਗਾ ਜੀ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਹਾਂਜੀ, ਹਾਂਜੀ, ਕਿਸੇ ਗੱਲ ਦਾ ਨਹੀਂ ਪੁੱਤ ਮੈਨੂੰ ਪਤਾ, ਮੈਨੂੰ ਭੋਲੀ ਜੀ। ਹਾਂਜੀ, ਮੇਰਾ ਪੁੱਤਰ ਸੀ। ਮੈਂ ਬੌਕਰ ਪੋਚਾ ਕਰਨੇ ਆਈ ਲੋਕਾਂ ਦੇ ਘਰ, ਤਿੰਨਾਂ ਚੋਕਰਾਂ ਦਾ ਪੁੱਤ ਕੰਮ ਫੜਿਆ, ਮੈਂ ਕੰਮ ਕਰਦੀ ਹਾਂ। ਮੈਨੂੰ ਕਿਸੇ ਨੇ ਸੁਣਾ ਦਿੱਤਾ ਵੀ ਤੇਰਾ ਮੁੰਡਾ ਬਹੁਤ ਬਿਮਾਰ ਆ, ਛੇਤੀ ਆ ਜਾ ਹਸਪਤਾਲ ਦੇ ਵਿੱਚ। ਮੈਂ ਆਈ ਹਾਂ ਤੇ ਵੇਖਿਆ ਮੇਰਾ ਮੁੰਡਾ ਮਾਰ ਛੱਡਿਆ ਲੋਕਾਂ ਨੇ। ਮੈਨੂੰ ਨਹੀਂ ਹੁਣ ਇਹਨਾਂ ਨੂੰ ਪਤਾ, ਮੁੰਡੇ ਰਾਜ ਪੈ ਕੇ ਮੁੰਡਿਆਂ ਹੀ ਮਾਰਦਾ ਜੇ। ਹਾਂਜੀ, ਮੇਰੇ ਨਹੀਂ ਪਤਾ ਨਹੀਂ ਯਾਰ, ਝਗੜਾ ਹੀ ਕਰ ਬੈਠੇ ਜੇ, ਕੋਈ ਝਗੜਾ ਹੀ ਹੋਇਆ। ਮੇਰੇ ਪੁੱਤ ਕੋ ਕੀ ਸੀ ਜਿਹੜਾ ਇਹਨੂੰ ਦੇ ਦਿੰਦੇ। ਅਸੀਂ ਗਰੀਬ ਜੇ, ਮਿਹਨਤ ਕਰਨ ਵਾਲੇ ਜੇ, ਮਿਹਨਤ ਕਰਕੇ ਹੀ ਖਾਂਦੇ ਆ, ਦਿਹਾੜੀਦਾਰ ਕਰਦੇ ਆ। ਬੱਚੇ ਮੇਰੇ ਦਿਹਾੜੀ ਕਰਦੇ ਨੇ, ਘਰ ਵਾਲਾ ਮੇਰਾ ਦਿਹਾੜੀ ਕਰਦਾ ਵਾ। ਅਸੀਂ ਅਸੀਂ ਰੋਟੀ ਪਾਣੀ ਏਦਾਂ ਹੀ ਆਪਣਾ।
ਕਾਕਾ ਵਾ ਇਹਦਾ ਨਾਂ।
ਹਾਂਜੀ, ਇਹ ਕੀ ਵਾਰਦਾਤ ਹੋਈ ਅੱਜ?
ਵਾਰਦਾਤ ਕੋਈ ਝਗੜਾ ਝੁਗੜਾ ਪੈਸੇ ਧੇਲੇ ਤੋਂ ਵਾਹਵਾ ਦਿਨਾਂ ਦਾ ਕੋਈ ਚੱਲਦਾ ਹੋਣਾ ਕਿਤੇ ਇਹਨਾਂ ਦਾ।
ਹਾਂਜੀ।
ਅੱਜ ਉਹ ਫਿਰ ਰਾਹ ਦੇ ਵਿੱਚ ਇਹਨਾਂ ਨੂੰ ਕਿਤੇ ਪੈ ਪੂ ਗਏ ਆ, ਪੈਸੇ ਧੇਲੇ ਤੋਂ ਫਿਰ ਪਏ ਜਾਂ ਕਾਹਤੋਂ ਪਏ। ਕਾਕਾ ਦੇ ਦਾ ਨਾਂ।
ਇਹ ਪੂਰਾ ਨਾਮ ਕੀ?
ਕਿ ਨਾਂ ਦਾ ਨਹੀਂ ਪਤਾ, ਇਹ ਸਾਡੇ ਚਾਚੇ ਦਾ ਲੜਕਾ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਪੱਖੋਕੇ ਟਾਹਲੀ ਸਾਹਿਬ।
ਜਿਹੜੀ ਇਹ ਵਾਰਦਾਤ ਹੋਈ, ਕਿਸ ਤਰ੍ਹਾਂ ਕੀ ਹੋਈ ਫਿਰ?
ਵਾਰਦਾਤ ਇੱਧਰ ਹੀ ਕਿਤੇ ਬਾਜਵਿਆਂ ਦੇ ਘਰ ਨੇ, ਉੱਧਰ ਕਿਤੇ ਹੋਈ ਉਹਨਾਂ ਦੇ।
ਹਾਂਜੀ।
ਤਰਖਾਣਾ ਦਾ ਮੁੰਡਾ ਨਾਲ ਉਹ ਤਰਖਾਣ ਨੇ।
ਹਾਂਜੀ।
ਉਹ ਤੇ ਮੁੰਡਾ ਹੈਗਾ ਤੇ ਚੰਗਾ ਵਾ, ਪਰ ਉਹ ਇਹਦਾ ਕੰਮ ਨਹੀਂ ਪਤਾ ਨਹੀਂ ਕਿੱਦਾਂ ਹੋਇਆ ਇਹਨਾਂ ਨਾਲ, ਕਿੱਦਾਂ ਨਹੀਂ ਹੋਇਆ।
ਕੀ ਮਾਰਿਆ?
ਆ ਲੱਗੀਆਂ ਕਿਰਚਾਂ ਲੱਗੀਆਂ ਦੋ ਦੇ ਬਸ।
ਅੱਛਾ, ਤੇ ਗਾਂਹ ਕੀ ਕਾਰਵਾਈ ਮੰਗਦੇ ਤੁਸੀਂ?
ਸਾਰੇ ਇਹ ਹੁਣ ਕਾਰਵਾਈ ਇਹਨਾਂ ਹੀ ਕਰਨੀ ਹੈ ਜੋ ਕਰਨੀ ਹੈ। ਸਰਪੰਚ ਆਏ ਨੇ ਇੱਥੇ।
ਅੱਛਾ ਜੀ।
ਔਰ ਸਾਡੇ ਬੰਦੇ ਵੀ ਆ ਜਾਂਦੇ ਆ, ਵੱਡੇ ਜਿਹੜੇ ਨੇ ਸਾਡੇ।
ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਕਿ ਸ- ਸਵਾ ਗਿਆਰਾਂ, ਸਾਢੇ ਗਿਆਰਾਂ ਵਜੇ ਇੱਕ ਪੱਖੋਕੇ ਟਾਹਲੀ ਸਾਹਿਬ ਦਾ ਆਦਮੀ ਹੈ ਰਾਜੂ ਰਾਜੂ ਮਸੀਹ, ਜਿਹਦੀ ਕਿ ਕਿਰਚ ਮਾਰ ਕੇ ਕਤਲ ਕਰ ਦਿੱਤਾ ਗਿਆ ਗੁਰਜੀਤ ਸਿੰਘ ਵੱਲੋਂ, ਤੇ ਉਸ ਦੇ ਸਬੰਧ ਦੇ ਵਿੱਚ ਤੁਰੰਤ ਟੀਮਾਂ ਬਣਾ ਕੇ ਉਹਨਾਂ ਦੇ ਘਰ ਤੇ ਰੇਡ ਕੀਤੀ ਜਾ ਰਹੀ ਤੇ ਐਫ ਆਈ ਆਰ ਉਹਨਾਂ ਦੇ ਕਰਾਰ ਦੇ ਬਿਆਨਾਂ ਤੇ ਐਫ ਆਈ ਆਰ ਦਰਜ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਸਰ, ਅ, ਕੋਈ ਕਾਰਨ ਦਾ ਪਤਾ ਲੱਗਾ ਵੀ ਕੀ ਕਾਰਨ ਹੈ?
ਕਾਰਨ ਇਹਨਾਂ ਦਾ ਆਪ ਇੱਕੋ ਇੱਕੋ ਪਿੰਡ ਦੇ ਹੀ, ਉਹਨਾਂ ਦੇ ਪੈਸੇ ਦੀ ਇਹਦੇ ਕੋਲ ਡਿਮਾਂਡ ਕੀਤੀ ਹੈ, ਜਿਸ ਤੋਂ ਇਹਨਾਂ ਦਾ ਆਪਸ 'ਚ ਗਾਲੀ ਗਲੋਚ ਹੋ ਗਿਆ ਤੇ ਉਹ ਤੋਂ ਬਾਅਦ ਉਸ ਬੰਦੇ ਨੇ ਕਿਰਚ ਕਿਰਚ ਨਾਲ ਤੇ ਹਮਲਾ ਕਰ ਦਿੱਤਾ, ਜਿਹਦੇ ਨਾਲ ਇਹਦੀ ਡੈਥ ਹੋ ਗਈ। ਨਾਲ ਇਹਦੇ ਬ੍ਰਦਰ ਦੇ ਵੀ ਹਮਲਾ ਕਰਤਾ ਜਿਹੜਾ ਬਚਾਉਣ ਨੂੰ ਇਹਨੂੰ ਅੱਗੇ ਹੋਇਆ।
ਤੇ ਜਿਹਨੇ ਕਤਲ ਕੀਤਾ ਉਹਦਾ ਕੀ ਨਾਮ ਪਤਾ ਪਤਾ ਲੱਗਾ ਕਿੱਥੋਂ ਦਾ?
ਉਹ ਉਹ ਪੱਖੋਕੇ ਟਾਹਲੀ ਸਾਹਿਬ ਦਾ ਆ, ਪਿੰਡ ਦਾ ਗੁਰਜੀਤ ਸਿੰਘ ਉਹਦਾ ਨਾਮ ਹੈ, ਜਿਹਦੇ ਤੇ ਪਰਚਾ ਦਰਜ ਕਰਕੇ ਤੇ ਉਹ ਰੇਡ ਕਰਕੇ ਉਹਨੂੰ ਗ੍ਰਿਫਤਾਰੀ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ।
ਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਅਹ, ਕਦੋਂ ਤੱਕ ਤੁਸੀਂ ਅਹ, ਗ੍ਰਿਫਤਾਰੀ ਦੀ ਆਸ?
ਜਲਦ ਤੋਂ ਜਲਦ ਇਹਦੀ ਗ੍ਰਿਫਤਾਰੀ ਕੀਤੀ ਜਾ ਰਹੀ। ਵੱਖ-ਵੱਖ ਟੀਮਾਂ ਬਣਾ ਕੇ ਥਾਣੇ ਤੋਂ ਵੀ ਤੇ ਬਾਕੀ ਸਟਾਫ ਤੋਂ ਵੀ ਬਣਾ ਕੇ ਤੇ ਇਹਨਾਂ ਤੇ ਰੇਡ ਕੀਤੇ ਜਾ ਰਹੇ। ਛੇਤੀ ਕਾਮਯਾਬੀ ਮਿਲੇਗੀ।
ਧੰਨਵਾਦ, thank you.
ਮੂਲ ਰਾਜਪੱਟੀ, Divya Punjab Tv, ਡੇਰਾ ਬਾਬਾ ਨਾਨਕ।